ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਆ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਘਰੇਲੂ ਮੈਂਹ ਦਿਖਾਉਣੀ ਹੈ ਗੱਭਣ ਰੈਡੀਆ ਸੂਣ ਨੂੰ, ਡਿਟੇਲ ਵੀਰ ਤੋਂ ਪੁੱਛਦੇ ਇਹਦੇ ਬਾਰੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹਾਂਜੀ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਹਰਜਿੰਦਰ ਸਿੰਘ ਆ, ਐਡਰੈਸ ਵੀਰੇ ਆਪਣਾ ਰਾਜਗੜ੍ਹ ਪਿੰਡ ਹੈ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ, ਬਰਨਾਲਾ ਸ਼ਹਿਰ ਤੋਂ 8-9 ਕਿਲੋਮੀਟਰ ਪੈ ਗਿਆ।
10 ਕਿਲੋਮੀਟਰ ਪੈਂਦਾ ਬਾਈ।
ਠੀਕ ਹੈ, ਸੇਖਾ, ਸੇਖੇ ਤੋਂ ਗਾਹਾਂ ਰਾਜਗੜ੍ਹ।
ਨਹੀਂ, ਬਰਨਾਲਾ ਫਰਵਾਹੀ ਰਾਜਗੜ੍ਹ ਵੀਰੇ।
ਠੀਕ ਆ, ਫਰਵਾਹੀ।
ਹਾਂ।
ਤੇ ਮੋਬਾਈਲ ਨੰਬਰ ਆਪਣਾ?
98724 ਵੀਰੇ 22446।
98724 22446।
22446 ਵੀਰੇ। ਹਾਂਜੀ।
ਜਿਹੜੇ ਆਪਾਂ ਮੱਝ ਦੇਖੀ ਜਾਂਦੇ ਬਾਈ ਜੀ, ਸੂਆ ਕਿਹੜਾ ਸੂੰਦੀ ਆ?
ਇਹ ਤੀਜਾ ਸੂਆ ਸੂੰਦੀ ਵੀਰੇ ਆਪਣੇ ਲਵੇ।
ਤੀਜਾ ਸੂਆ।
ਹਾਂਜੀ।
ਆਪਣੇ ਕੋਲ ਕੈ ਸੂਇਆਂ ਤੋਂ ਆ?
ਵੀਰੇ ਆਪਾਂ ਲੈਤੀ ਹੀ ਪਿਛਲੇ ਸੂਏ ਜੀ।
ਇੱਕ ਸੂਆ ਦੁੱਧ ਪੀਤਾ ਘਰ ਦਾ।
ਹਾਂ ਹਾਂ।
ਠੀਕ ਹੈ, ਕਿੰਨਾ ਕੁ ਦੁੱਧ ਚੋਇਆ ਵੀਰ ਆਪਾਂ ਇਹਦਾ?
ਵੀਰੇ 15 ਲੀਟਰ ਦੁੱਧ ਚੋਇਆ ਆਪਾਂ ਇਹਦੇ ਥੱਲੇ।
15 ਲੀਟਰ ਆਪਾਂ ਦੁੱਧ ਇਹਦਾ ਤਾਜੀ ਦਾ ਦੂਜੇ ਸੂਏ ਇਹਦਾ ਚੋਲਿਆ।
ਹਾਂ ਹਾਂ, ਹਾਂਜੀ ਹਾਂਜੀ ਵੀਰੇ।
ਤੇ ਇਸ ਵਾਰ ਸੀਮਨ ਯਾਦ ਰੱਖਿਆ ਜਾਂ ਆਪਾਂ ਯਾਦ ਨਹੀਂ ਕਿਹੜਾ ਭਰਾਇਆ?
ਨਹੀਂ ਵੀਰੇ, ਸਰਕਾਰੀ ਤੋਂ ਹੈ।
ਸਰਕਾਰੀ ਸੀਮਨ ਰਖਾਇਆ।
ਹਾਂ, ਸਰਕਾਰੀ ਸੀਮਨ ਤੋਂ ਹੈ।
ਮੰਨ ਲਾ ਜਿਵੇਂ ਕਹਿੰਦੇ ਵੀ ਚੰਗਾ ਕਹਿ ਕੇ ਭਰਾ ਲਿਆ ਵਧੀਆ।
ਹਾਂ ਹਾਂ, ਚੰਗੇ ਸੀਮਨ ਤੋਂ ਹੈ ਵੀਰੇ।
ਠੀਕ ਹੈ, ਤੇ ਬੱਚਾ ਪਿਛਲੀ ਵਾਰ ਵਧੀਆ ਪਾਇਆ ਸੀ ਇਹਨੇ?
ਹਾਂ ਹਾਂ, ਬੱਚਾ ਬਹੁਤ ਵਧੀਆ ਸੀ ਵੀਰੇ ਪਿਛਲੀ।
ਠੀਕ ਹੈ, ਤੇ ਕਿੰਨਾ ਕੁ ਟਾਈਮ ਲੰਬਾ ਆਪਾਂ ਹੋ ਗਿਆ ਮੰਨ ਕੇ ਚੱਲ ਵੀ ਦੁੱਧ ਦਿੱਤਾ, ਕਿੰਨਾ ਟਾਈਮ ਹੋ ਗਿਆ ਛੱਡੀ ਨੂੰ?
ਵੀਰੇ 2 ਮਹੀਨੇ ਪਹਿਲਾਂ ਛੱਡੀ ਹੈ।
ਅੱਛਾ, 2 ਮਹੀਨੇ ਪਹਿਲਾਂ ਆਪਾਂ ਦੁੱਧ ਛੱਡੀ ਆ।
ਹਾਂ, ਹਾਂਜੀ ਹਾਂਜੀ।
ਤੇ ਚੋਣ ਚਵਾ ਦੀ ਵਧੀਆ ਸੀ ਇੱਕ ਨੰਬਰ?
ਵੀਰੇ ਗਾਰੰਟੀ ਆ ਫੁੱਲ, ਧਾਰ ਪੋਲੀ ਆ ਪੂਰੀ, ਵਧੀਆ ਧਾਰ ਆ ਥੱਲੇ, ਆਪਣੀ ਗਾਰੰਟੀ ਹੋ ਵੀਰੇ ਧਾਰ ਦੀ ਤਾਂ।
ਠੀਕ ਹੈ, ਠੀਕ ਹੈ। ਹੁਣ ਦਿਨ ਅੱਜ ਸਹੀ ਕਿੰਨੇ ਰਹਿ ਗਏ?
ਇਹਦੇ 5 ਦਿਨ ਬਾਕੀ ਨੇ ਵੀਰੇ ਹਲੇ, ਦਿਨਾਂ ਦੇ ਹਿਸਾਬ ਨਾਲ 5 ਦਿਨ ਪਏ ਨੇ ਹਲੇ।
5 ਦਿਨ ਸੂਣ। ਠੀਕ ਹੈ, ਧੋਰੀ ਬਾਹਰ ਨੂੰ ਉਹਨੂੰ। ਸੋ ਵੀਰੋ 5 ਦਿਨ ਸੂਣ ਚ ਬਾਕੀ ਪਏ ਆ। ਤੇ ਬਾਕੀ ਲੇਵਾ ਦੇਖੋ ਥੱਲੇ ਬੈਕ ਸਾਈਡ ਤੋਂ, ਬਿਲਕੁਲ ਅਮਰੀਕਨ ਗਾਂ ਚ ਫਰਗਾ ਲਾਈ ਫਿਰਦੀ ਆ। ਪੰਜਾਂ ਦਿਨਾਂ ਨੂੰ ਇਹਨੇ ਹੋਰ ਵੀ ਹਵਾਨਾ ਬਣਾਇਆ ਹੋਣਾ। ਤੇ ਬਾਕੀ ਤੁਰਨੀ ਮੈਂ ਇਹਦੀ ਦੱਸਦੀ ਆ, ਚੌੜੀ ਉਹ ਤੁਰਦੀ ਆ। ਤੇ ਚਾਰੇ ਥਾਂ ਨਿਖੜਵੇਂ ਸਾਫ ਸੁਥਰੇ ਬਿੱਥੀ ਤੇ ਚੋਣ ਚਵਾਜ ਵੀਰੇ ਉਹ ਗੱਲੋਂ ਬੇਫਿਕਰ ਹੋ ਜਾ ਬੰਦਾ ਹਨਾ।
ਹਾਂ ਹਾਂ ਵੀਰੇ, ਗਾਰੰਟੀ ਹੋ ਆਪਣੀ ਚੋਣ ਦੀ।
ਠੀਕ ਹੈ, ਉਸ ਗੱਲੋਂ ਬੇਫਿਕਰ ਹੋ ਜਾਓ। ਤੇ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਸੋਹਣਾ ਸਿੰਗ ਹੈਗਾ ਤੇ ਸਿੰਗ ਪਿੱਛੇ ਨੂੰ ਉੱਚਾ ਮੁੜਿਆ ਵਾ ਥੋੜਾ। ਤੇ ਬਾਕੀ ਪਿੱਠ ਪੁੱਠ ਰਾਜੀ ਰੂਜੀ ਬਹੁਤ, ਇਹ ਨਹੀਂ ਗੱਲ ਲਿੱਸੀ ਕਿਸੇ ਪਾਸੇ ਨਾਮ। ਤੇ ਨੰਗੇ ਲੇਵੇ ਦੇ ਜਮਾ। ਤੇ ਲੇਵਾ ਦੇਖੋ ਬੈਕ ਸਾਈਡ ਤੋਂ ਆ ਬਟਨ ਵਾਲਾ ਲੇਵਾ ਜਮਾ, ਲੇਵਾ ਸੂਣ ਲਈ ਫਿਰਦੇ ਆ, ਅਮਰੀਕਨ ਗਾਂ ਵਾਲਾ ਲੇਵਾ ਹੀ ਆ। ਥਣਾ ਦੀ ਬਿੱਥੀ ਬਹੁਤ ਚੰਗੀ ਆ। ਤੇ ਮੁੱਲ ਆਪਾਂ ਬਾਈ ਜੀ ਕੀ ਰੱਖਿਆ ਇਹਦਾ?
ਵੀਰੇ 1,40,000 ਰੁਪਏ ਮੁੱਲ ਹੈ।
ਮਾਨ ਤਾਂ
ਕਰਦਾ ਕੋਈ ਗੱਲ ਨਹੀਂ ਵੀਰੇ ਆਪਾਂ।
ਕਰ ਦਾਂਗੇ, ਜਿਹੜਾ ਹੈਗਾ ਦੇ ਕੇ ਤੋਰਾਂਗੇ, ਭਾਅ ਲਾਊਗਾ ਤਾਂ।
ਹਾਂ ਹਾਂ, ਕੋਈ ਗੱਲ ਨਹੀਂ ਵੀਰੇ, ਦੇਖੀ ਤੋਰਾਂਗੇ, ਕੋਈ ਚੱਕਰ।
ਠੀਕ ਹੈ, ਮੋਬਾਈਲ ਨੰਬਰ ਆਪਣਾ?
98724 ਵੀਰੇ 22446।
ਸੋ ਵੀਰੋ ਚੰਗੀ ਮੈਂਹ ਗੱਭਣ ਆਪਾਂ ਤੁਹਾਨੂੰ ਦਿਖਾਤੀ, ਤੀਜਾ ਸੂਆ ਸੂੰਦੀ ਆ। ਇਹਦੇ ਪਿੰਡੇ ਦੇ ਵੀ ਨਾੜਾ ਸੋਹਣੇ ਚੰਗੇ ਦਿਖਾਈ ਦੇਈ ਜਾਂਦੇ। ਤੇ ਜੱਤ ਵਾਲੀ ਮੈਂਹ, ਥਣਾ 'ਚ ਬਿੱਥੀ ਮੇਰੇ ਹਿਸਾਬ ਨਾਲ ਵੀਰੇ ਗਿੱਠ ਗਿੱਠ ਦੀ ਬਿੱਠੀ ਹੋਊ ਦੀ ਜਮਾ ਹਨਾ।
ਹਾਂ ਹਾਂ ਵੀਰੇ, ਪੂਰੇ ਗਿੱਠ ਗਿੱਠ ਤੇ ਥਣ ਨੇ ਚਾਰੇ ਥਣ।
ਠੀਕ ਹੈ, ਲੇਵੇ ਦੀ ਪੂਰੀ ਸਾਫ ਸੁਥਰੀ ਖਬਰਦਾਰ।
ਹਾਂ।
ਸੋ ਕਿਸੇ ਵੀ ਵੀਰ ਦੇ ਮੱਝ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।